ਦਾ ਬੁੱਲਦੇ ਆ 15 ਸਾਲ ਪਰਾਵਾ ਜਿਹੜਾ ਕੰਮ ਜੋ ਕਿ ਜਿੱਥੋਂ ਉਹਨਾਂ ਨੇ ਬੰਦ ਕੀਤਾ 8 ਮਹੀਨੇ ਡੇਢ ਮਹੀਨੇ ਜੋ ਫਿਰ ਉਹਨਾਂ ਨੇ ਆਪਣੇ ਵਿਕਾਸ ਦੇ ਕੰਮ ਦੀ ਸ਼ੁਰੂਆਤ ਕਰਕੇ ਲੋਕਾਂ ਨੇ ਉਸ ਗੱਲ ਤੇ ਉਹਨਾਂ ਦੇ ਵਿਕਾਸ ਤੇ ਮੋਹਰ ਲਾਈ ਪਰਮੀਤ ਸਿੰਘ ਜਿੰਦਾਬਾਦ ਪਰਮੀਤ ਸਿੰਘ ਜਿੰਦਾਬਾਦ ਕਰੇ ਜੀ ਜਿੰਦਾਬਾਦ ਸਿੰਘ ਜਿੰਦਾਬਾਦ ਉਹ ਗੜੀਓ ਜਿੰਦਾਬਾਦ ਇਹ ਵਿਕਾਸ ਦੀ ਜੇਤਾ ਸਰਦਾਰ ਮੋਹਨ ਸਿੰਘ ਸੰਧੂ ਜੀ ਨੇ ਜਿਹੜੇ ਪਛਰੇ 15 ਸਾਲ ਵਿਕਾਸ ਦੇ ਕੰਮ ਕੀਤੇ ਸੀ ਉਹਨਾਂ ਨੂੰ ਵਿਕਾਸ ਪੁੱਛਦੇ ਨਾਲ ਨਾਲ ਜਾਣਿਆ ਜਾਂਦਾ ਜਿਨ੍ਹਾਂ ਨੇ ਹਨੇਰੀਆਂ ਲਿਆਤੀਆਂ ਵਿਕਾਸ ਦੀਆਂ ਲੋਕਾਂ ਨੂੰ ਕਸਬੇ ਤੋਂ ਇੱਕ ਜਿਹੜਾ ਜ਼ਿਲ੍ਹੇ ਨੂੰ ਸ਼ਹਿਰ ਬਣਾਤਾ ਸੀ ਅੱਜ ਉਸ ਦੀ ਜਗ੍ਹਾ ਨਾ ਮੋਰ ਲਾਈਏ ਇਸ ਤਰ੍ਹਾਂ ਦਾ ਲੱਗਦਾ ਪਾਉਣ ਵਾਲੇ ਸਾਡੇ ਵਿਚ ਜਿਹੜਾ ਵਕਾਸ ਆ ਕਿਹੜੇ ਕਿਹੜੇ ਕੰਮ ਬਣੇ ਬਹੁਤ ਵੱਡੇ ਜਿਹੜੇ ਕੰਮ ਆ ਉਹਨਾਂ ਨੇ ਅੱਜ ਹੀ ਉਤਨਾ ਹੀ ਸੀਐਮ ਸਾਹਿਬ ਨੇ ਜਿਹੜਾ ਫਾਈਓਵਰ ਜਨਾਲ ਔਰ ਤੇ ਬਹੁਤ ਵੱਡੀ ਪ੍ਰੋਬਲਮਾਂ ਲੋਕਾਂ 'ਨੂੰ ਲੱਖਾਂ ਲੋਕ ਪ੍ਰਭਾਵਿਤ ਹੋ ਰਹੇ ਆ ਉਹ ਕੰਮ ਹਰਮਿੰਦਰ ਸਿੰਘ ਸੰਧੂ ਜੀ ਨੇ ਆਉਂਦੇ ਉਹਨਾਂ ਕੋਲ ਕਿਹਾ ਵੀ ਇਹ ਜਿਹੜਾ ਕੰਮ ਆ ਜਿਹੜਾ ਪਹਿਲਾਂ ਉਹ ਕਰਵਾਓ ਕਿਸ ਕਰਕੇ ਜਿਹੜਾ ਆਉਂਦੇ ਹੀ ਉਹਨਾਂ ਦਾ ਧਿਆਨ ਜਿਹੜਾ ਵਿਕਾਸ ਵਾਲਾ ਤੇ ਉਹ ਵਿਕਾਸ ਕਰਾ ਰਹੇ ਆ। ਆਵਾਜ਼ ਦਾਲ ਤੇ ਕਾਂਗਰਸ ਨੇ ਦਾਅਵੇ ਕਰਦੀ ਸੀ ਉਹਨਾਂ ਦਾ ਕੀ ਕਰਾ ਤਾਡੇ ਸਾਹਮਣੇ ਮੈਨੂੰ ਤਾਂ ਦੱਸਣ ਦੀ ਲੋੜ ਨਹੀਂ ਲੋਕਾਂ ਨੇ ਦਿਖਾਤਾ ਲੋਕਾਂ ਨੇ ਸਰਦਾਰ ਮੀਤ ਸਿੰਘ ਸੰਧੂ ਜੀ ਨੂੰ ਆਪਣਾ ਜਿਹੜਾ ਪਿਆਰ ਦਿੱਤਾ ਵਾ ਇਹ ਸਰਦਾਰ ਮੀਤ ਸਿੰਘ ਸੰਧੂ ਜੀ ਦੀ ਨਹੀਂ ਲੋਕਾਂ ਦੀ ਜਿੱਤ ਹੈ ਕਿਉਂਕਿ ਲੋਕੀ ਡਿਵੈਲਪਮੈਂਟ ਚਾਹੁੰਦੇ ਆ ਤੇ ਆਪਣੀ ਸ਼ਾਂਤੀ ਚਾਹੁੰਦੇ ਆ। ਜਿਹੜਾ ਇਹ ਜਿਹੜਾ ੱੱਕੇ ਮੁੱਕੀ ਲੋਕਾਂ ਦੇ ਜਿਹੜੇ ਆ ਲਾ ਰਹੀਆਂ ਤੁਹਾਨੂੰ ਫਰੋਤੀਆਂ ਫਰੋਤੀਆਂ ਉਹ ਤੋਂ निजात ਚਾਹੁੰਦੇ ਆ ਉਹ ਸਰਦਾਰ ਮੀਤ ਸਿੰਘ ਸੰਧੂ ਜਿੰਦਾ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਵੀ ਇਹ ਜਿਹੜਾ ਸਰਦਾਰ ਮੀਤ ਸਿੰਘ ਸੰਧੂ ਇਹਦਾ ਕੰਮ ਕਰ ਸਕਦਾ ਸਰ ਕਿੰਨੇ ਘੱਟ ਬੋਟਾ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਊਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇ ਛਾਈ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਦੋਂ ਇਹ ਸਰਕਾਰਾਂ ਉਹਨਾਂ ਧੱਕੇ ਚ ਨਹੀਂ ਪਹੁੰਚਦਾ ਰਹੀ ਇਹ ਲੋਕਤ ਅੱਧ ਕਰਕੇ ਨਤੀਜੇ ਇਹ ਵਾਲੇ ਆ ਰਹੇ ਲੇਕਿਨ ਸ਼ਰੋਮਣੀ ਕਾਲੀ ਦੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲ ਵਿੱਚ ਜਲਦੀ ਪੀ ਕਾਂਗਰਸ ਤੀਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਆਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਰ ਜੱਥੇਬੰਦੀਆਂ ਦੀ ਵੀ ਤੁਹਾਨੂੰ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਇਹ ਵੀ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਹਿ ਲੋ ਦਬ ਦਬਾ ਕੇ ਲੋ ਕਿਸੇ ਨੂੰ ਕਿਸਿਆਂ ਨੂੰ ਬਾਦ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾਉਣ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹਨਾ ਆਪਾਂ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਆ ਆ ਮਨਦੀਪ ਸਿੰਘ ਜੀ